ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਸਿੰਘ ਤੇ। ਅੱਜ ਜਿਸ ਸ਼ਖਸੀਅਤ ਬਾਰੇ ਆਪਾਂ ਗੱਲਬਾਤ ਕਰਾਂਗੇ, ਨਾਮ ਹੈ ਉਹਨਾਂ ਦਾ ਬੀਬੀ ਭਾਨੀ ਜੀ। ਸੋ ਆਓ ਉਹਨਾਂ ਦੇ ਜੀਵਨ ਬਾਰੇ ਜਾਣਦੇ ਹਾਂ, ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਬੀਬੀ ਭਾਨੀ ਜੀ ਦਾ ਜਨਮ ਗੁਰੂ ਅਮਰਦਾਸ ਜੀ ਅਤੇ ਮਾਤਾ ਮਨਸਾ ਦੇਵੀ ਦੀ ਕੁੱਖੋਂ ਉੱਨੀ ਜਨਵਰੀ ਪੰਦਰਾਂ ਸੌ ਪੈਂਤੀ ਨੂੰ ਅੰਮ੍ਰਿਤਸਰ ਦੇ ਨੇੜੇ ਇੱਕ ਪਿੰਡ ਬਸਾਰ ਕੇ ਗਿੱਲਾਂ ਵਿਖੇ ਹੋਇਆ। ਉਹਨਾਂ ਦੀ ਇੱਕ ਭੈਣ ਵੱਡੀ, ਜਿਨ੍ਹਾਂ ਦਾ ਨਾਮ ਬੀਬੀ ਦਾਨੀ ਸੀ, ਅਤੇ ਦੋ ਭਰਾ, ਜਿਨ੍ਹਾਂ ਦਾ ਨਾਮ ਭਾਈ ਮੋਹਨ ਅਤੇ ਭਾਈ ਮੋਰੀ ਸੀ। ਉਹਨਾਂ ਦਾ ਵਿਆਹ ਅਠਾਰਾਂ ਫਰਵਰੀ ਪੰਦਰਾਂ ਸੌ ਚੁਰੰਜਾ ਨੂੰ ਲਾਹੌਰ ਦੇ ਇੱਕ ਸੋਢੀ ਖੱਤਰੀ ਪਰਿਵਾਰ ਨਾਲ ਸੰਬੰਧਿਤ ਭਾਈ ਜੇਠਾ ਜੀ ਨਾਲ ਹੋਇਆ। ਸੋ ਭਾਈ ਜੇਠਾ ਜੀ ਕੌਣ ਸੀ? ਭਾਈ ਜੇਠਾ ਜੀ ਸਨ ਗੁਰੂ ਰਾਮਦਾਸ ਜੀ। ਭਾਈ ਜੇਠਾ ਜੀ ਤੋਂ ਉਹਨਾਂ ਦਾ ਨਾਮ ਬਦਲ ਕੇ ਗੁਰੂ ਰਾਮਦਾਸ ਰੱਖਿਆ ਗਿਆ ਸੀ। ਉਹਨਾਂ ਨਾਲ ਬੀਬੀ ਭਾਨੀ ਜੀ ਦਾ ਵਿਆਹ ਹੋਇਆ। ਭਾਈ ਜੇਠਾ ਜੀ ਬਾਅਦ ਵਿੱਚ ਗੋਇੰਦਵਾਲ ਸਾਹਿਬ ਚਲੇ ਗਏ, ਜੋ ਕਿ ਆਉਣ ਵਾਲੇ ਸਮੇਂ ਦਾ ਇੱਕ ਬਹੁਤ ਵੱਡਾ ਸਿੱਖ ਸ਼ਹਿਰ ਸੀ, ਅਤੇ ਬਾਉਲੀ ਸਾਹਿਬ ਦੇ ਨਿਰਮਾਣ ਵਿੱਚ ਗੁਰੂ ਰਾਮਦਾਸ ਜੀ ਨੇ ਸੇਵਾ ਕੀਤੀ, ਜਾਣੀ ਕਿ ਭਾਈ ਜੇਠਾ ਜੀ ਨੇ ਗੁਰੂ ਅਮਰਦਾਸ ਜੀ ਭਾਈ ਜੇਠਾ ਜੀ ਦੁਆਰਾ ਕੀਤੀ। ਇਸ ਲਈ ਬੀਬੀ ਭਾਨੀ ਜੀ, ਜਾਣੀ ਕਿ ਗੁਰੂ ਅਮਰਦਾਸ ਜੀ ਦੀ ਪੁੱਤਰੀ ਅਤੇ ਉਹਨਾਂ ਦੇ ਸਮਰਪਿਤ ਸ਼ਰਧਾਲੂ ਭਾਈ ਜੇਠਾ ਜੀ ਵਿਚਕਾਰ ਵਿਆਹ ਦੀ ਤਰੀਕ ਨਿਸ਼ਚਿਤ ਕੀਤੀ ਗਈ। ਆਪਣੇ ਵਿਆਹ ਤੋਂ ਬਾਅਦ ਇਹ ਜੋੜਾ ਗੋਇੰਦਵਾਲ ਸਾਹਿਬ ਵਿੱਚ ਗੁਰੂ ਅਤੇ ਸੰਗਤਾਂ ਦੀ ਸੇਵਾ ਕਰਦਾ ਰਿਹਾ। ਬਾਅਦ ਵਿੱਚ ਜਿਵੇਂ ਹੀ ਗੋਇੰਦਵਾਲ ਸਾਹਿਬ ਵਿਖੇ ਗੁਰਦੁਆਰੇ ਦੀ ਸੰਪੂਰਨਤਾ ਨੇੜੇ ਸੀ, ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਉਸ ਸਥਾਨ ਤੇ ਇੱਕ ਨਵਾਂ ਸਿੱਖ ਕੇਂਦਰ ਸਥਾਪਿਤ ਕਰਨ ਦਾ ਕੰਮ ਸੌਂਪਿਆ, ਜੋ ਪਹਿਲਾਂ ਰਾਮਦਾਸ ਸਰ ਵਜੋਂ ਜਾਣਿਆ ਜਾਂਦਾ ਸੀ। ਨਵਾਂ ਕੇਂਦਰ ਇਤਿਹਾਸਿਕ ਅਤੇ ਇੱਕ ਸੰਸਕਰਣ ਦੇ ਅਨੁਸਾਰ ਬਾਦਸ਼ਾਹ ਅਕਬਰ ਦੁਆਰਾ ਤੋਹਫੇ ਵਿੱਚ ਦਿੱਤੀ ਗਈ ਜ਼ਮੀਨ ਤੇ ਬਣਾਇਆ ਜਾਣਾ ਸੀ, ਜੋ ਗੁਰੂ ਜੀ ਦੇ ਦਰਸ਼ਨ ਕਰਨ ਤੋਂ ਬਾਅਦ ਗੁਰੂ ਅਮਰਦਾਸ ਜੀ ਦੇ ਲੰਗਰ ਤੋਂ ਇੰਨਾ ਪ੍ਰਭਾਵਿਤ ਹੋਇਆ ਸੀ ਕਿ ਉਸਨੇ ਇੱਕ ਮਹੱਤਵਪੂਰਨ ਜਗੀਰ ਦੀ ਪੇਸ਼ਕਸ਼ ਕੀਤੀ ਸੀ। ਉਸ ਦਾ ਸਮਰਥਨ ਕਰਨ ਲਈ, ਜੋ ਉਸਨੇ ਧਿਆਨ ਦੇਣ ਯੋਗ ਅਤੇ ਨੇਕ ਕਾਰਨ ਵਜੋਂ ਦੇਖਿਆ ਜਾਂਦਾ ਹੈ। ਇਤਿਹਾਸ ਦਾ ਉਹ ਹਿੱਸਾ ਸਾਨੂੰ ਵੀ ਇਹ ਦੱਸਦਾ ਹੈ ਕਿ ਗੁਰੂ ਜੀ ਨੇ ਪਹਿਲਾਂ ਇਹ ਪੇਸ਼ਕਸ਼ ਠੁਕਰਾ ਦਿੱਤੀ ਸੀ, ਪਰ ਚਲਾਕ ਬਾਦਸ਼ਾਹ ਨੇ ਬੀਬੀ ਭਾਨੀ ਜੀ ਨੂੰ ਵਿਆਹ ਦੇ ਤੋਹਫੇ ਵਜੋਂ ਉਹ ਜਗੀਰ। ਇਹ ਵੇਖਦਿਆਂ ਹੀ ਛੱਪੜ ਦੇ ਪਾਣੀ ਵਿੱਚ ਉਚਾਰਕ ਸ਼ਕਤੀਆਂ ਹੋਣ ਦੀ ਗੱਲ ਕਹੀ ਜਾਂਦੀ ਹੈ। ਭਾਈ ਜੇਠਾ ਨੇ ਤਲਾਬ ਨੂੰ ਇੱਕ ਸਰੋਵਰ ਵਿੱਚ ਵਧਾ ਦਿੱਤਾ ਅਤੇ ਜਿਸ ਦਾ ਨਾਮ ਉਸਨੇ ਅੰਮ੍ਰਿਤਸਰ ਰੱਖਿਆ। ਇਸ ਅੰਮ੍ਰਿਤ ਦੀ ਝੀਲ ਦੇ ਕੇਂਦਰ ਵਿੱਚ ਹੀ ਹਰਮੰਦਰ ਸਾਹਿਬ ਦੀ ਉਸਾਰੀ ਸ਼ੁਰੂ ਹੋਈ। ਅੱਜ ਭਾਈ ਜੇਠਾ ਜੀ ਦੇ ਸਰੋਵਰ ਤੋਂ ਜਿਸ ਸ਼ਹਿਰ ਦਾ ਨਾਮ ਪਿਆ ਸੀ, ਅੱਜ ਉਹ ਦੁਨੀਆ ਭਰ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਵਜੋਂ ਜਾਣਿਆ ਜਾਂਦਾ ਹੈ। ਇਸ ਤੋਂ ਬਾਅਦ ਅਧਿਆਤਮਿਕ ਇਤਿਹਾਸ ਵਿੱਚ ਵਿਲੱਖਣ ਸਥਿਤੀ।
ਪਰਮਾਤਮਾ ਨੂੰ ਕਈ ਤਰੀਕਿਆਂ ਨਾਲ ਪਿਆਰ ਕੀਤਾ ਜਾ ਸਕਦਾ ਹੈ, ਸੇਵਾ ਕੀਤੀ ਜਾ ਸਕਦੀ ਹੈ ਤੇ ਪੂਜਾ ਕੀਤੀ ਜਾ ਸਕਦੀ ਹੈ। ਉਸ ਨੂੰ ਪਿਤਾ ਵਜੋਂ ਪੂਜਿਆ ਜਾ ਸਕਦਾ ਹੈ ਅਤੇ ਮਾਸਟਰ ਵਜੋਂ ਸੇਵਾ ਕੀਤੀ ਜਾ ਸਕਦੀ ਹੈ, ਪਿਆਰ ਵਜੋਂ ਪਿਆਰ ਕੀਤਾ ਜਾ ਸਕਦਾ ਹੈ ਤੇ ਪਿਆਰ ਸਭ ਤੋਂ ਵਧੀਆ ਦੋਸਤ ਵਜੋਂ ਵੀ ਪਿਆਰ ਕੀਤਾ ਜਾ ਸਕਦਾ ਹੈ। ਇੱਥੇ ਇੱਕ ਬੱਚੇ ਦੇ ਰੂਪ ਵਿੱਚ ਵੀ ਪਿਆਰ ਕੀਤਾ ਜਾ ਸਕਦਾ ਹੈ। ਮਾਤਾ ਭਾਨੀ ਜੀ ਇਕਲੌਤੀ ਇੱਕੋ ਇੱਕ ਵਿਸ਼ੇਸ਼ ਅਧਿਕਾਰ ਪ੍ਰਾਪਤ ਅਤੇ ਮੁਬਾਰਕ ਪਵਿੱਤਰ ਸ਼ਖਸੀਅਤ ਸੀ। ਆਪਣੇ ਪਿਤਾ ਸ੍ਰੀ ਗੁਰੂ ਅਮਰਦਾਸ ਜੀ ਦੀ ਸੱਚੀ ਭਾਵਨਾ ਨਾਲ ਪੂਜਾ ਕੀਤੀ, ਜਾਣੀ ਕਿ ਸੇਵਾ ਕੀਤੀ। ਉਹ ਇੱਕ ਮਹਾਨ ਧੀ ਸੀ, ਗੁਰੂ ਅਮਰਦਾਸ ਜੀ ਦੀ ਚੇਲੀ ਸੀ। ਉਸ ਦੀ ਸਮਰਪਿਤ ਮਾਨਤਾ ਵਜੋਂ ਉਸ ਨੂੰ ਮਹਾਨ ਵਰਦਾਨ ਦਿੱਤੇ ਗਏ। ਉਹ ਆਪਣੇ ਪਵਿੱਤਰ ਪਤੀ ਸਭ ਤੋਂ ਪਿਆਰੇ ਸ੍ਰੀ ਗੁਰੂ ਰਾਮਦਾਸ ਜੀ ਨੂੰ ਪਿਆਰ ਕਰਦੀ ਸੀ। ਇੱਕ ਪਵਿੱਤਰ ਸਾਥੀ ਅਤੇ ਜੀਵਨ ਸਾਥੀ ਵਜੋਂ ਉਹਨਾਂ ਦੀ ਸੇਵਾ ਵਿੱਚ ਰਹੀ। ਉਸਨੇ ਆਪਣੇ ਪਵਿੱਤਰ ਬੱਚੇ ਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਨੂੰ ਬਹੁਤ ਪਿਆਰ ਕੀਤਾ ਤੇ ਪਾਲਿਆ। ਮਨੁੱਖ ਜਾਤੀ ਦੀ ਪਵਿੱਤਰ ਮਾਤਾ ਦੇ ਰੂਪ ਵਿੱਚ ਉਸ ਦਾ ਦੇਵੀ ਪ੍ਰਭਾਵ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਬਾਣੀ ਰਾਹੀਂ ਸਾਰੇ ਸੰਸਾਰ ਵਿੱਚ ਫੈਲਦਾ ਹੈ। ਬੀਬੀ ਭਾਨੀ ਜੀ ਦਾ ਗੁਰੂ ਨੂੰ ਸਮਰਪਣ ਅੱਜ ਬੀਬੀ ਭਾਨੀ ਜੀ ਨੂੰ ਸੇਵਾ ਦੇ ਪ੍ਰਤੀਕ ਵਜੋਂ ਯਾਦ ਕੀਤਾ ਜਾਂਦਾ ਹੈ। ਸਿੱਖ ਇਤਿਹਾਸ ਵਿੱਚ ਉਸ ਨੂੰ ਸੇਵਾ ਦੇ ਰੂਪ ਵਜੋਂ ਜਾਣਿਆ ਜਾਂਦਾ ਹੈ। ਪੁਰਾਣੇ ਇਤਿਹਾਸਾਂ ਵਿੱਚ ਜ਼ਿਕਰ ਕੀਤੀ ਇੱਕ ਪ੍ਰਸਿੱਧ ਕਹਾਣੀ ਦੱਸਦੀ ਹੈ ਕਿ ਬੀਬੀ ਭਾਨੀ ਜੀ ਨੇ ਆਪਣੇ ਪਿਤਾ ਦੀ ਕਿੰਨੀ ਸ਼ਰਧਾ ਨਾਲ ਸੇਵਾ ਕੀਤੀ। ਇੱਕ ਸਵੇਰ ਕਿਹਾ ਜਿਵੇਂ ਹੀ ਗੁਰੂ ਅਮਰਦਾਸ ਜੀ ਸਿਮਰਨ ਵਿੱਚ ਬੈਠੇ ਲੀਨ ਹੋਏ, ਬੀਬੀ ਭਾਨੀ ਜੀ ਨੇ ਦੇਖਦਿਆਂ ਹੀ ਲੱਕੜ ਦੇ ਇੱਕ ਨੀਵੇਂ ਆਸਣ ਦੀ ਇੱਕ ਲੱਤ ਜਦੋਂ ਟੁੱਟ ਜਾਂਦੀ ਹੈ, ਜਿਸ ਉੱਤੇ ਗੁਰੂ ਜੀ ਬੈਠੇ ਸਨ, ਉਹਨਾਂ ਨੂੰ ਢਾਹ ਦੇਣ ਜਾ ਰਹੇ ਸਨ, ਤੇ ਉਸ ਨੂੰ ਤੁਰੰਤ ਉਸ ਲੱਕੜ ਦੇ ਸਟੂਲ ਨੂੰ ਸਹਾਰਾ ਦੇਣ ਲਈ ਆਪਣਾ ਹੱਥ ਅੱਗੇ ਕਰ ਦਿੱਤਾ। ਜਦੋਂ ਗੁਰੂ ਅਮਰਦਾਸ ਜੀ ਨੇ ਬੀਬੀ ਭਾਨੀ ਜੀ ਦੇ ਹੱਥ ਤੋਂ ਖੂਨ ਵਹਿੰਦਾ ਦੇਖਿਆ ਤਾਂ ਉਹਨਾਂ ਨੇ ਇਹ ਕਹਿ ਕੇ ਉਸ ਨੂੰ ਅਸੀਸ ਦਿੱਤੀ ਕਿ ਇੱਕ ਦਿਨ ਉਸ ਦੀ ਸੰਤਾਨ ਗੁਰਗੱਦੀ ਦੀ ਵਾਰਸ ਹੋਵੇਗੀ। ਉਸ ਦੇ ਦੋ ਵੱਡੇ ਪੁੱਤਰ ਪ੍ਰਿਥੀ ਚੰਦ ਅਤੇ ਮਹਾਦੇਵ ਨੂੰ ਗੁਰਗੱਦੀ ਨਹੀਂ ਮਿਲੀ, ਕਿਉਂਕਿ ਇਹ ਉਸ ਦਾ ਸਭ ਤੋਂ ਛੋਟਾ ਪੁੱਤਰ ਅਰਜਨ ਸੀ ਜੋ ਪੰਜਵੇਂ ਗੁਰੂ ਬਣਨਗੇ। ਗੁਰੂ ਅਰਜਨ ਦੇਵ ਜੀ ਬਿਨਾਂ ਸ਼ੱਕ ਇੱਕ ਗੁਰਸਿੱਖ ਵਜੋਂ ਉਹਨਾਂ ਨੂੰ ਪਾਲਿਆ ਗਿਆ। ਇਹ ਗੁਰੂ ਅਰਜਨ ਦੇਵ ਜੀ ਸੀ ਜਿਸ ਨੇ ਆਦਿ ਗ੍ਰੰਥ ਦਾ ਸੰਕਲਨ ਕੀਤਾ, ਪਹਿਲੇ ਗੁਰੂਆਂ ਦੀਆਂ ਸਾਰੀਆਂ ਲਿਖਤਾਂ ਨੂੰ ਇਕੱਠਾ ਕਰਕੇ, ਜਿਸ ਵਿੱਚ ਉਸਨੇ ਹਿੰਦੂ ਅਤੇ ਮੁਸਲਮਾਨ ਧਰਮਾਂ ਦੇ ਕਈ ਪੁਰਾਣੇ ਧਰਮ ਗੁਰੂਆਂ ਦੀਆਂ ਸਿੱਖਿਆਵਾਂ ਨੂੰ ਜੋੜਿਆ। ਇਸ ਦੇ ਸੰਪੂਰਨ ਹੋਣ ਤੇ ਗ੍ਰੰਥ ਹਰਿਮੰਦਰ ਸਾਹਿਬ ਵਿੱਚ ਸਥਾਪਿਤ ਕੀਤਾ ਗਿਆ, ਜਿਸ ਨੂੰ ਗੁਰੂ ਅਰਜਨ ਦੇਵ ਜੀ ਨੇ ਸੰਪੂਰਨ ਕੀਤਾ। ਅੱਜ ਆਦਿ ਗ੍ਰੰਥ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਜੋਂ ਜਾਣਿਆ ਜਾਂਦਾ ਹੈ, ਜਿਸ ਨੂੰ ਸਿੱਖਾਂ ਦੇ ਦਸ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਿੱਖਾਂ ਦੇ ਸਦੀਵੀ ਗੁਰੂ ਵਜੋਂ ਸਥਾਪਿਤ ਕੀਤਾ ਗਿਆ। ਹੁਣ ਕੇਂਦਰੀ ਅਤੇ ਸਦੀਵੀ ਮਾਰਗਦਰਸ਼ਕ ਹੈ, ਜਿਸ ਨੂੰ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿਵੇਂ ਸੀ ਬੀਬੀ ਭਾਨੀ ਜੀ ਇੱਕ ਖਾਸ ਧੀ? ਗੁਰੂ ਅਮਰਦਾਸ ਜੀ ਦੇ ਜੀਵਨ ਵਿੱਚ ਬੀਬੀ ਭਾਨੀ ਜੀ ਦਾ ਵਿਸ਼ੇਸ਼ ਦਰਜਾ ਹੈ। ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿਤਾ ਦੀ ਸੇਵਾ ਸੰਭਾਲ ਕਰਕੇ ਇਹ ਸਾਬਤ ਕਰ ਦਿੱਤਾ ਕਿ ਪੁੱਤਰ ਤੇ ਧੀ ਵਿੱਚ ਕੋਈ ਫਰਕ ਨਹੀਂ, ਦੋਵੇਂ ਆਪਣੇ ਮਾਪਿਆਂ ਨੂੰ ਬਰਾਬਰ ਸੇਵਾ ਸੰਭਾਲ ਕਰ ਸਕਦੇ ਹਨ। ਪੰਜਾਬੀ ਸੱਭਿਆਚਾਰ ਵਿੱਚ ਇੱਕ ਵਹਿਮ ਹੈ ਕਿ ਪਿਤਾ ਨੂੰ ਆਪਣੀ ਧੀ ਦੀ ਕੋਈ ਸੇਵਾ ਨਹੀਂ ਮੰਗਣੀ ਚਾਹੀਦੀ ਜਾਂ ਸਵੀਕਾਰ ਨਹੀਂ ਕਰਨੀ ਚਾਹੀਦੀ, ਪਰ ਬੀਬੀ ਭਾਨੀ ਜੀ ਵਿਆਹ ਤੋਂ ਪਹਿਲਾਂ ਆਪਣੇ ਪਿਤਾ ਦੀ ਸੇਵਾ ਕਰਦੀ ਸੀ ਅਤੇ ਵਿਆਹ ਤੋਂ ਬਾਅਦ ਵੀ ਉਹਨਾਂ ਦੀ ਸੇਵਾ ਕਰਦੀ ਰਹੀ। ਅਸੀਂ ਉਸ ਦੀ ਸੇਵਾ ਕਰਨ ਦੇ ਤਰੀਕੇ ਤੋਂ ਇੱਕ ਸਬਕ ਸਿੱਖ ਸਕਦੇ ਹਾਂ ਕਿ ਕੋਈ ਰੋਜ਼ਾਨਾ ਧਾਰਮਿਕ ਸੇਵਾ ਜਾਂ ਪੂਜਾ ਦੇ ਨਾਲ-ਨਾਲ ਦੁਨਿਆਵੀ ਕਰਤੱਵਾਂ ਨੂੰ ਵੀ ਜਾਰੀ ਰੱਖ ਸਕਦਾ ਹੈ। ਬੀਬੀ ਭਾਨੀ ਜੀ ਨੇ ਕਦੇ ਵੀ ਘਰੇਲੂ ਹਾਲਾਤਾਂ ਨੂੰ ਰੁਕਾਵਟ ਨਹੀਂ, ਕਿਉਂਕਿ ਉਹ ਤਿੰਨ ਪੁੱਤਰਾਂ ਦੀ ਮਾਂ ਬਣਨ ਤੋਂ ਬਾਅਦ ਵੀ ਆਪਣੇ ਪਿਤਾ ਦੀ ਨਿਮਰਤਾ ਤੇ ਸ਼ਰਧਾ ਨਾਲ ਸੇਵਾ ਕਰਦੀ ਰਹੀ। ਉਹ ਬਹੁਤ ਖੁਸ਼ੀ ਨਾਲ ਅਤੇ ਨਿਯਮਤ ਤੌਰ ਤੇ ਆਪਣੇ ਪਿਤਾ ਨੂੰ ਇਸ਼ਨਾਨ ਕਰਾਉਂਦੀ ਅਤੇ ਜਾਗਦੀ ਰਹਿੰਦੀ ਸੀ। ਇਹ ਸੁਨਿਸ਼ਚਿਤ ਕਰਦੀ ਸੀ ਕਿ ਉਸਦੇ ਸਿਮਰਨ ਦੌਰਾਨ ਕੋਈ ਵੀ ਪਰੇਸ਼ਾਨੀ ਨਾ ਹੋ। ਇਸ ਤੋਂ ਬਾਅਦ ਇੱਕ ਵਚਨਬੱਧ ਪਤਨੀ ਅਤੇ ਮਾਂ। ਬੀਬੀ ਭਾਨੀ ਜੀ ਦਾ ਵਿਆਹ ਪੰਦਰਾਂ ਸੌ ਤਰਵੰਜਾ ਦੇ ਸ਼ੁਰੂ ਵਿੱਚ ਹੋਇਆ ਸੀ। ਉਸਨੇ ਭਾਈ ਜੇਠਾ ਜੀ ਦੀ ਨਾ ਸਿਰਫ ਇੱਕ ਪਤੀ ਵਜੋਂ ਸਗੋਂ ਇੱਕ ਸੰਤ ਵਜੋਂ ਵੀ ਸੇਵਾ ਕੀਤੀ। ਇਹ ਇੰਨੀ ਸੰਤੁਸ਼ਟ ਸੀ ਕਿ ਉਸਨੇ ਆਪਣੇ ਸਹੁਰਿਆਂ ਦੀ ਗਰੀਬੀ ਬਾਰੇ ਕਦੇ ਸ਼ਿਕਾਇਤ ਨਹੀਂ ਕੀਤੀ। ਉਸਨੇ ਆਪਣੇ ਵਿਆਹ ਤੋਂ ਬਾਅਦ ਵੀ ਆਪਣੇ ਪਿਤਾ ਦੀ ਸੇਵਾ ਕਰਦੀ ਰਹੀ, ਕਿਉਂਕਿ ਉਸਦੇ ਸਹੁਰੇ ਸਥਾਨਕ ਸਨ। ਉਹ ਆਪਣੇ ਪਿਤਾ ਦੀ ਸੇਵਾ ਦੇ ਨਾਲ-ਨਾਲ ਦੁਨਿਆਵੀ ਕੰਮ ਵੀ ਕਰ। ਉਸਦਾ ਪਤੀ ਵਿਆਹ ਤੋਂ ਬਾਅਦ ਵੀ ਸਾਂਝੀ ਰਸੋਈ ਵਿੱਚ ਸੇਵਾ ਕਰਦਾ ਰਿਹਾ, ਜਾਣੀ ਕਿ ਗੁਰੂ ਰਾਮਦਾਸ ਜੀ ਵਿਆਹ ਤੋਂ ਬਾਅਦ ਵੀ ਗੁਰੂ ਕੇ ਲੰਗਰ ਵਿੱਚ ਸੇਵਾ ਕਰਦੇ ਰਹੇ। ਉਹਨਾਂ ਦੇ ਤਿੰਨ ਪੁੱਤਰ ਸਨ, ਪ੍ਰਿਥੀ ਚੰਦ, ਮਹਾਦੇਵ ਤੇ ਅਰਜਨ ਦੇਵ। ਪ੍ਰਿਥੀ ਚੰਦ ਹੰਕਾਰੀ, ਆਲਸੀ ਅਤੇ ਬੇਈਮਾਨ ਸੀ, ਪਰ ਫਿਰ ਵੀ ਆਪਣੇ ਪਿਤਾ ਤੋਂ ਬਾਅਦ ਗੁਰਗੱਦੀ ਚਾਹੁੰਦਾ ਸੀ ਕਿ ਉਸਦੀ ਮਾਤਾ ਉਸ ਨੂੰ ਗੁਰਗੱਦੀ ਲਈ ਸਿਫਾਰਿਸ਼ ਕਰੇ। ਉਸਨੇ ਉਸ ਨੂੰ ਸਲਾਹ ਦਿੱਤੀ ਕਿ ਉਸਦੇ ਪਿਤਾ ਦੁਆਰਾ ਕੀਤਾ ਗਿਆ ਫੈਸਲਾ ਅਟਲ ਹੋਵੇਗਾ ਅਤੇ ਨਿਰਪੱਖ ਅਤੇ ਉਹ ਨਿਰਪੱਖ ਰਹੇ। ਜਦੋਂ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਲਈ ਚੁਣਿਆ ਗਿਆ ਤਾਂ ਪ੍ਰਿਥੀ ਚੰਦ ਨੇ ਆਪਣੇ ਪਿਤਾ ਨਾਲ ਦੁਰਵਿਵਹਾਰ ਕੀਤਾ। ਬੀਬੀ ਭਾਨੀ ਜੀ ਨੇ ਪ੍ਰਿਥੀ ਚੰਦ ਨੂੰ ਕੁੱਟ ਕੇ ਨਸੀਹਤ ਦਿੱਤੀ। ਉਸਨੇ ਉਸ ਨੂੰ ਕਿਹਾ ਕਿ ਉਸਦੇ ਪਿਤਾ ਦੁਆਰਾ ਕੀਤਾ ਗਿਆ ਫੈਸਲਾ ਨਿਰਪੱਖ ਸੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਇਹ ਪਰੰਪਰਾ। ਉਸਨੇ ਇਹ ਵੀ ਕਿਹਾ ਕਿ ਤੁਹਾਡੇ ਪਿਤਾ ਨੂੰ ਸੇਵਾ ਅਤੇ ਨਿਮਰਤਾ ਦੇ ਆਧਾਰ ਤੇ ਚੁਣਿਆ ਗਿਆ ਸੀ। ਬੀਬੀ ਭਾਨੀ ਹਮੇਸ਼ਾ ਸੱਚ ਲਈ ਡਟ ਕੇ ਖੜੀ ਰਹੀ।
ਉਸਦੇ ਸਭ ਤੋਂ ਵੱਡੇ ਪੁੱਤਰ ਪ੍ਰਿਥੀ ਚੰਦ ਨੂੰ ਉਸਦੇ ਹੰਕਾਰੀ ਸੁਭਾਅ ਕਾਰਨ ਨਜ਼ਰਅੰਦਾਜ਼ ਕੀਤਾ ਗਿਆ ਅਤੇ ਸਭ ਤੋਂ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਉਸਦੇ ਪਿਤਾ ਦੁਆਰਾ ਪੰਜਵਾਂ ਗੁਰੂ ਬਣਾਇਆ ਗਿਆ ਸੀ। ਪ੍ਰਿਥੀ ਚੰਦ ਨੇ ਦਾਅਵਾ ਕੀਤਾ ਕਿ ਉਹ ਪੰਜਵੇਂ ਗੁਰੂ ਸਨ ਅਤੇ ਉਹਨਾਂ ਦੇ ਦੁਆਰਾ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਸ਼ਰਧਾਲੂਆਂ ਦੀਆਂ ਭੇਟਾਂ ਇਕੱਠੀਆਂ ਕੀਤੀਆਂ। ਇਸੇ ਤਰ੍ਹਾਂ ਹੀ ਉਸਨੇ ਗੁਰੂ ਅਰਜਨ ਦੇਵ ਜੀ ਦੁਆਰਾ ਚਲਾਈ ਗਈ ਸਾਂਝੀ ਰਸੋਈ ਨੂੰ ਅਸਫਲ ਕਰਨ ਦੀ ਕੋਸ਼ਿਸ਼ ਕੀਤੀ ਅਤੇ ਗੁਰੂ ਅਰਜਨ ਦੇਵ ਜੀ ਦੇ ਸ਼ਰਧਾਲੂ ਜਾਣੀ ਕਿ ਬੀਬੀ ਭਾਨੀ ਜੀ ਅਤੇ ਭਾਈ ਗੁਰਦਾਸ ਨੇ ਪ੍ਰਿਥੀ ਚੰਦ ਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਤੇ ਸਾਂਝੀ ਰਸੋਈ ਆਮ ਵਾਂਗ ਚੱਲਦੀ ਰਹੀ। ਗੁਰੂ ਰਾਮਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਬੀਬੀ ਭਾਨੀ ਜੀ ਨੇ ਆਪਣੇ ਹਰ ਗਤੀਵਿਧੀ ਵਿੱਚ ਮਦਦ ਕੀਤੀ ਅਤੇ ਉਸ ਨੂੰ ਸਲਾਹ ਦਿੱਤੀ ਅਤੇ ਉਸਨੇ ਗੁਰੂ ਅਰਜਨ ਦੇਵ ਜੀ ਨੂੰ ਆਪਣੀ ਪਹਿਲੀ ਪਤਨੀ ਦੀ ਮੌਤ ਤੋਂ ਬਾਅਦ ਦੁਬਾਰਾ ਵਿਆਹ ਕਰਨ ਲਈ ਪ੍ਰੇਰਿਆ। ਬੀਬੀ ਭਾਨੀ ਜੀ ਨੌ ਅਪ੍ਰੈਲ ਪੰਦਰਾਂ ਸੌ ਅਠਾਨਵੇਂ ਨੂੰ ਗੋਇੰਦਵਾਲ ਸਾਹਿਬ ਵਿਖੇ ਆਪਣੇ ਸਵਰਗੀ ਨਿਵਾਸ ਲਈ ਰਵਾਨਾ ਹੋ ਗਏ ਸੀ। ਬੀਬੀ ਭਾਨੀ ਜੀ ਦਾ ਜੀਵਨ ਅਤੇ ਇਤਿਹਾਸ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਤੁਹਾਡੇ ਬੱਚਿਆਂ ਤੱਕ ਪਹੁੰਚ ਸਕੇ, ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੀਆਂ ਜੜ੍ਹਾਂ ਬਾਰੇ, ਆਪਣੇ ਗੁਰੂਆਂ ਬਾਰੇ ਪਤਾ ਪਤਾ ਲੱਗ ਸਕੇ। ਤਦ ਤੱਕ ਲਈ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।